ਕਾਦੀਆਂ ਵਿਖੇ ਈਦ ਉਲ ਫਿਤਰ ਧੂਮਧਾਮ ਨਾਲ ਮਨਾਈ ਗਈ, ਰਾਜਨੀਤਿਕ ਲੋਕਾਂ ਨੇ ਕੀਤੀ ਸ਼ਿਰਕਤ। ਈਦ ਦਾ ਤਿਉਹਾਰ ਧੂਮਧਾਮ ਨਾਲ ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ ਹੈ ਅਤੇ ਅੱਜ ਮੁਸਲਿਮ ਜਮਾਤ ਅਹਿਮਦੀਆਂ ਦੇ ਹੈੱਡਕੁਆਟਰ ਕਾਦੀਆਂ ਵਿਖੇ ਵੀ ਈਦ ਦਾ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਈਦ ਦੀ ਨਮਾਜ਼ ਹਾਫਿਜ਼ ਮਖਦੂਮ ਸ਼ਰੀਫ ਨੇ ਅਦਾ ਕਰਵਾਈ ਅਤੇ ਨਮਾਜ਼ ਤੋਂ ਬਾਅਦ ਵਿਸ਼ਵ ਸ਼ਾਂਤੀ ਲਈ ਅਰਦਾਸ ਕੀਤੀ ਗਈ। ਇਸ ਮੌਕੇ ਲੋਕਾਂ ਨੇ ਇੱਕ ਦੂਜੇ ਨੂੰ ਈਦ ਦੀਆਂ ਮੁਬਾਰਕਾਂ ਵੀ ਦਿੱਤੀਆਂ। ਨਮਾਜ਼ ਅਦਾ ਕਰਨ ਉਪਰੰਤ ਈਦ ਦਾ ਖੁਤਬਾ ਦਿੰਦਿਆਂ ਉਹਨਾਂ ਨੇ ਇਸ ਈਦ ਦੀ ਅਹਿਮੀਅਤ ਤੇ ਚਾਨਣਾ ਪਾਉਂਦਿਆਂ ਆਖਿਆ ਕਿ ਇੱਕ ਮਹੀਨਾ ਰੋਜ਼ੇ ਰੱਖਣ ਕਾਰਨ ਆਤਮਾ ਪਵਿੱਤਰ ਹੋ ਜਾਂਦੀ ਹੈ ਤੇ ਰੋਜ਼ੇ ਰੱਖਣ ਨਾਲ ਗਰੀਬਾਂ ਅਤੇ ਭੁੱਖਿਆਂ ਦੀ ਤਕਲੀਫਾਂ ਦਾ ਅਹਿਸਾਸ ਹੁੰਦਾ ਹੈ। ਉਹਨਾਂ ਕਿਹਾ ਕਿ ਹਰੇਕ ਮੁਸਲਮਾਨ ਦਾ ਫਰਜ਼ ਬਣਦਾ ਹੈ ਕਿ ਉਹ ਗਰੀਬਾਂ ਅਤੇ ਭੁੱਖਿਆਂ ਦੀ ਮਦਦ ਲਈ ਅੱਗੇ ਆਉਣ ਅਤੇ ਆਪਣੀ ਕਮਾਈ ਦਾ ਇੱਕ ਹਿੱਸਾ ਲੋੜਵੰਦ ਲੋਕਾਂ ਲਈ ਰੱਖਣ। ਈਦ ਦੀ ਨਮਾਜ਼ ਅਦਾ ਕਰਨ ਲਈ ਵੱਖ-ਵੱਖ ਇਲਾਕਿਆਂ ਤੋਂ ਵੀ ਭਾਈਚਾਰੇ ਦੇ ਲੋਕ ਕਾਦੀਆਂ ਪਹੁੰਚੇ। ਮਹਿਲਾਵਾਂ ਅਤੇ ਬੱਚਿਆਂ ਨੇ ਵੀ ਵੱਡੀ ਗਿਣਤੀ 'ਚ ਨਮਾਜ਼ 'ਚ ਸ਼ਿਰਕਤ ਕੀਤੀ। ਸਭ ਨੇ ਇੱਕ ਦੂਜੇ ਦੇ ਗਲੇ ਮਿਲ ਕੇ ਈਦ ਦੀਆਂ ਮੁਬਾਰਕਬਾਦ ਦਿੱਤੀਆਂ। ਬਾਅਦ ਵਿੱਚ ਸੇਵੀਆਂ ਅਤੇ ਮਿੱਠੇ ਚੌਲਾਂ ਦੇ ਲੰਗਰ ਵੀ ਲਗਾਏ ਗਏ। ਇਸ ਮੌਕੇ ਹਰ ਰਾਜਨੀਤਿਕ ਪਾਰਟੀ ਦੇ ਆਗੂਆਂ ਨੇ ਵੀ ਸ਼ਿਰਕਤ ਕੀਤੀ ਅਤੇ ਇਸ ਖੁਸ਼ੀ ਵਿੱਚ ਸ਼ਾਮਲ ਹੋਏ।
अस्सलामुअलैकुम वरहमतुल्लाहि वबरकातुहू। तमाम देखने और सुनने वालों को खुदा की तरफ से सलामती हो। जहाँ भी रहें आप खुश रहें और अमन व सुकून के साथ रहें। हर धर्म और मज़हब के दो ही बड़े मकासद हैं। एक ये कि खुदा की भक्ति की जाए, खुदा की इबादत की जाए। इसलिए नहीं कि खुदा को हमारी भक्ति या इबादत की ज़रूरत है, बल्कि हमें ज़रूरत है कि हम खुदा की जो सिफ़ात हैं, खुदा के जो रंग है, वो अपने ऊपर चढ़ाने की कोशिश करें। इसके लिए खुदा की इबादत की जाती है, भक्ति की जाती है। और दूसरा बड़ा मकसद ये है कि इंसानों मखलूक की खिदमत की जाए, मानवता की हमदर्दी की जाए, क्योंकि अगर खुदा को राज़ी करना है, खुदा को खुश करना है, तो मखलूक को भी खुश करना होगा। अगर घर वाले खुश रहेंगे, राज़ी रहेंगे, तो खुदा भी राज़ी रहेगा। अगर महल्ले वाले पड़ोसी खुश रहेंगे तो खुदा भी राज़ी रहेगा। अगर शहर वाले जो है दुखी ना हो और खुश रहे हमसे, तो खुदा भी खुश होगा। ये पैगाम है जो रमज़ान मुबारक में बहुत ही पीक पर चला जाता है। इसमें खुदा की भक्ति भी दिन को भी करते हैं, रात को भी करते हैं और फिर इंसानों के दुख दूर करने के लिए और उनको खुशियाँ बहम पहुँचाने के लिए दिन रात कोशिश करते हैं। ये रमज़ान का जो है बड़ा मकसद है और ये रमज़ान ख़त्म हुआ और आज हम ईद मना रहे हैं। सब देशवासियों को और सूबे के तमाम लोगों को हमारी तरफ से ईद की दिली मुबारकबाद।
ਅੱਜ ਈਦ ਦੇ ਬਹੁਤ ਹੀ ਮੁਬਾਰਕ ਮੌਕੇ ਤੇ ਮੈਨੂੰ ਆਪਣੇ ਸ਼ਹਿਰ ਦੇ ਵਿੱਚ ਜਮਾਤ ਅਹਿਮਦੀਆ ਨੂੰ ਤੇ ਮੇਰੇ ਬਹੁਤ ਸਾਰੇ ਸਾਥੀ ਜਿਹੜੇ ਲੋਕਲ ਪ੍ਰਧਾਨ ਨੇ ਮਿਊਨਿਸਪੈਲਿਟੀ ਦੇ, ਸਾਡੇ ਸਾਰੇ ਮਿਊਨਿਸਪਲ ਕਾਉਂਸਲਰਸ, ਮੇਰੇ ਸਾਰੇ ਸਾਥੀ ਦਿਲੀ ਮੁਬਾਰਕਬਾਦ ਪੇਸ਼ ਕਰਨ ਵਾਸਤੇ ਆਏ ਨੇ। ਅਸੀਂ ਪਰਮਾਤਮਾ ਦੇ ਕੋਲ ਹਮੇਸ਼ਾ ਅਰਦਾਸ ਕਰਦੇ ਹਾਂ ਕਿ ਪੰਜਾਬ ਜਿਹੜੀ ਹੈ ਗੁਰੂਆਂ, ਪੀਰਾਂ, ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ ਹੈ। ਇੱਥੋਂ ਹਮੇਸ਼ਾ ਸੰਦੇਸ਼ ਆਪਸੀ ਭਾਈਚਾਰੇ ਦਾ ਜਾਣਾ ਚਾਹੀਦਾ ਹੈ ਤੇ ਜਮਾਤ ਅਹਿਮਦੀਆ ਨੇ ਹਮੇਸ਼ਾ, ਸਾਨੂੰ ਇਸ ਗੱਲ ਦਾ ਬੜਾ ਫਖਰ ਹੈ, ਖੁਸ਼ੀ ਹੈ, ਹਮੇਸ਼ਾ ਹੀ ਆਪਸੀ ਭਾਈਚਾਰਾ ਬਣਾ ਕੇ ਰੱਖਿਆ। ਐਂਡ ਇਹਨਾਂ ਦਾ ਹਮੇਸ਼ਾ ਹੀ ਜਿਹੜਾ ਸੰਦੇਸ਼ ਹੈ ਹਜ਼ਰਤ ਸਾਹਿਬ ਵੱਲੋਂ ਵੀ ਇਹ ਹੈ ਕਿ ਆਪਣੇ ਦੇਸ਼ ਨੂੰ, ਆਪਣੇ ਸੂਬੇ ਨੂੰ ਇਮਾਨਦਾਰੀ ਨਾਲ, ਵਫਾਦਾਰੀ ਨਾਲ ਉੱਥੇ ਸੇਵਾ ਕਰੋ ਤੇ ਸਾਰਿਆਂ ਦਾ ਆਪਸੀ ਭਾਈ ਭਾਈਚਾਰਾ ਜਿਹੜਾ ਉਹਨੂੰ ਮਜ਼ਬੂਤ ਕਰਕੇ ਰੱਖੋ। ਸੋ ਇੱਕ ਵਾਰ ਫੇਰ ਮੋਮਿਨ ਸਾਹਿਬ ਸਾਡੇ ਇੱਥੇ ਨੇ, ਉਹਨਾਂ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਮੈਂ ਪੇਸ਼ ਕਰਨ ਵਾਸਤੇ ਆਇਆ। ਸਾ- ਸਾਡਾ ਜਿੰਨਾ ਵੀ ਭਾਈਚਾਰਾ ਹੈ ਦੁਨੀਆ ਭਰ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ ਤੇ ਪੰਜਾਬ ਦੇ ਵਿੱਚ, ਈਦ ਦੇ ਮੁਬਾਰਕ ਮੌਕੇ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕ ਪੇਸ਼ ਕਰਦਾ।